ਕਹਿੰਦੀ ਕੋਈ ਗੱਲ ਨਹੀਂ ਡੈਡੀ, ਮੈਂ ਵੀ ਮਨ ਭਰ ਆਇਆ, ਮੈਂ ਰੋਂਦੀ ਵੀ ਆ। ਮੈਂ ਸਵੇਰੇ ਰੋਂਦੀ ਰੋਂਦੀ ਨੇ ਸਾਨੂੰ ਕੋਈ ਨਹੀਂ ਦੱਸਿਆ, ਮੈਂ ਸਵੇਰੇ ਗੱਡੀ ਲੈ।
ਇਸ ਸੋਹਣੀ ਕੁੜੀ ਦਾ ਪਹਿਲਾਂ ਮੰਗ-ਮੰਗ ਕੇ ਰਿਸ਼ਤਾ ਲਿਆ ਗਿਆ। ਕੁੜੀ ਵਾਲੇ ਦੱਸਦੇ ਨੇ ਕਿ 3 ਸਾਲ ਤੱਕ ਉਹ ਸਾਡੇ ਪਿੱਛੇ ਪਏ ਰਹੇ, ਪਰ ਹੁਣ ਜਦੋਂ ਵਿਆਹ ਹੋਇਆ ਤਾਂ ਵਿਆਹ ਤੋਂ 22 ਦਿਨਾਂ ਬਾਅਦ ਹੀ ਘਰ ਦੇ ਵਿੱਚ ਇਹੋ ਜਿਹਾ ਲੜਾਈ ਝਗੜਾ ਹੋਣਾ ਸ਼ੁਰੂ ਹੋਇਆ ਕਿ ਮੁੰਡੇ ਨੇ 1 ਮਹੀਨੇ ਤੱਕ ਆਪਣੀ ਇਸ ਨਵੀਂ ਲਿਆਂਦੀ ਹੋਈ ਲਾੜੀ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ। ਉਸ ਦੇ ਨਾਲ ਗੱਲ ਨਹੀਂ ਕਰਦਾ ਸੀ ਮੁੰਡਾ, ਜਿਸ ਦੇ ਚਲਦੇ ਹੋਏ ਕੁੜੀ ਰੋ ਰੋ ਕੇ ਆਪਣੇ ਪਿਤਾ ਨੂੰ ਦੱਸਦੀ ਸੀ ਕਿ ਉਸ ਦੇ ਨਾਲ ਇੱਥੇ ਕੀ ਕੁਝ ਹੋ ਰਿਹਾ ਹੈ। ਫਿਰ ਉਹ ਆਖਦੀ ਸੀ ਕਿ ਕੋਈ ਗੱਲ ਨਹੀਂ, ਮੇਰਾ ਤਾਂ ਇੱਦਾਂ ਹੀ ਮਨ ਭਰ ਆਉਂਦਾ ਹੈ, ਕਿਸੇ ਤਰ੍ਹਾਂ ਆਪਣੇ ਆਪ ਨੂੰ ਸਮਝਾਉਂਦੀ ਸੀ। ਪਰ ਹੁਣ ਹੱਦ ਤਾਂ ਉਦੋਂ ਹੋ ਗਈ ਜਦੋਂ ਹੋਰ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਪਤਾ ਲੱਗਿਆ ਕਿ ਉਸ ਦੇ ਨਾਲ ਸਹੁਰੇ ਘਰ ਦੇ ਵਿੱਚ ਬਹੁਤ ਕੁਝ ਮਾੜਾ ਹੋ ਰਿਹਾ ਸੀ ਅਤੇ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀ। ਇਹ ਇਲਜ਼ਾਮ ਕੁੜੀ ਵਾਲਿਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਇਹ ਮੁੰਡਾ ਵਿਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਉੱਥੇ ਵੀ ਕਿਸੇ ਹੋਰ ਜਨਾਨੀ ਦੇ ਨਾਲ ਰਹਿ ਰਿਹਾ ਹੈ, ਜਿਸ ਦੇ ਚਲਦੇ ਹੋਏ ਇਹ ਗੱਲ ਕੁੜੀ ਨੂੰ ਪਤਾ ਲੱਗ ਗਈ ਸੀ ਅਤੇ ਨਵੀਂ ਵਿਆਹੀ ਕੁੜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ। ਇਸ ਕੁੜੀ ਦਾ ਵਿਆਹ ਮਹਿਜ਼ 2.5 ਮਹੀਨੇ ਪਹਿਲਾਂ ਹੋਇਆ ਸੀ, ਪਰ ਵਿਆਹ ਤੋਂ ਬਾਅਦ ਇਸ ਕੁੜੀ ਦੇ ਵਿਆਹ ਦੀਆਂ ਫੋਟੋਆਂ ਦੇਖ-ਦੇਖ ਕੇ ਹੀ ਉਸਦੇ ਪਿਓ ਦਾ ਬੁਰਾ ਹਾਲ ਹੋ ਗਿਆ। ਉਹ ਦੱਸਦੇ ਨੇ ਕਿ ਮੈਂ ਤਾਂ ਸਵੇਰੇ 6 ਵਜੇ ਹੀ ਕੰਮ ਤੇ ਚਲਾ ਗਿਆ ਸੀ ਅਤੇ ਜਦੋਂ ਮੈਨੂੰ ਪਰਿਵਾਰਕ ਮੈਂਬਰਾਂ ਦਾ ਫੋਨ ਆਇਆ ਕਿ ਸਾਡੀ ਲਾਡੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ, ਤਾਂ ਉਹਨਾਂ ਨੂੰ ਇਹ ਸੁਣ ਕੇ ਯਕੀਨ ਨਹੀਂ ਹੋਇਆ। 2.5 ਮਹੀਨੇ ਜਿਸ ਦੇ ਵਿੱਚ ਇਸ ਕੁੜੀ ਦਾ ਪਤੀ ਉਸ ਦੇ ਨਾਲ 1 ਮਹੀਨੇ ਤੋਂ ਗੱਲ ਨਹੀਂ ਕਰ ਰਿਹਾ ਸੀ। ਨਵੇਂ ਵਿਆਹ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਇਹੋ ਜਿਹੀ ਅਣਬਣ ਹੋਈ ਕਿ 22 ਦਿਨਾਂ ਬਾਅਦ ਹੀ ਮੁੰਡਾ ਚਲਾ ਵੀ ਗਿਆ ਸੀ ਅਤੇ 1 ਮਹੀਨੇ ਤੋਂ ਇਸ ਸੋਹਣੀ ਕੁੜੀ ਦੇ ਨਾਲ ਗੱਲਬਾਤ ਵੀ ਨਹੀਂ ਕਰਦਾ ਸੀ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਉਹਨਾਂ ਨੇ ਆਪਣੀ ਗੁੰਜਾਇਸ਼ ਅਨੁਸਾਰ ਵਿਆਹ ਤੇ ਪੂਰਾ ਖਰਚਾ ਕੀਤਾ ਸੀ। ਪਿਤਾ ਆਟੋ ਡਰਾਈਵਰ ਹੋਣ ਦੇ ਬਾਵਜੂਦ ਵੀ ਸਹੁਰੇ ਪਰਿਵਾਰ ਦੀਆਂ ਸਾਰੀਆਂ ਡਿਮਾਂਡਾਂ ਨੂੰ ਪੂਰੀਆਂ ਕਰਦੇ ਰਹੇ, ਪਰ ਫਿਰ ਵੀ ਉਹਨਾਂ ਦੀ ਧੀ ਨੂੰ ਇਸ ਤਰ੍ਹਾਂ ਦੇ ਨਾਲ ਖਤਮ ਕੀਤਾ ਗਿਆ। ਇਹ ਸਾਰੇ ਇਲਜ਼ਾਮ ਲਗਾਉਂਦੇ ਹੋਏ ਪਰਿਵਾਰਕ ਮੈਂਬਰ ਇਹ ਵੀ ਦੱਸਦੇ ਨੇ ਕਿ ਇਸ ਕੁੜੀ ਦਾ ਪਤੀ ਅਮਰੀਕਾ ਦੇ ਵਿੱਚ ਰਹਿੰਦਾ ਹੈ, ਪਰ ਇਹ ਸਾਰਾ ਪਰਿਵਾਰ ਇੰਨਾ ਹੰਕਾਰਿਆ ਹੋਇਆ ਹੈ ਕਿ ਉਹਨਾਂ ਦੀ ਧੀ ਦੇ ਨਾਲ ਬਦਸਲੂਕੀਆਂ ਕਰਦਾ ਸੀ। ਮ੍ਰਿਤਕਾ ਦੇ ਚਚੇਰੇ ਭਰਾ ਨੇ ਸਹੁਰੇ ਪਰਿਵਾਰ ਤੇ ਹੋਰ ਵੀ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ ਦਾਜ ਦੇ ਲਈ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਤਾ ਲੱਗਿਆ ਕਿ ਹਰਜੋਤ ਕੌਰ, ਇਹ ਕੁੜੀ ਜਿਸ ਦਾ ਵਿਆਹ 2.5 ਮਹੀਨੇ ਪਹਿਲਾਂ ਹੀ ਕੱਚਾ ਕੋਟ ਬਸਤੀ ਬਾਵਾ ਖੇਲ ਦੇ ਵਿੱਚ ਹੋਇਆ ਸੀ, ਉਸ ਮੁੰਡੇ ਦੇ ਨਾਲ ਕੀਤਾ ਗਿਆ ਸੀ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਹੁੰਦਾ ਹੈ।
ਹੁਣ ਇਹ ਕਿਹਾ ਗਿਆ ਸੀ ਕਿ ਭਵਿੱਖ ਸਵਰ ਜਾਣਾ, ਪਰ ਇੱਥੇ ਇਹ ਪਰਿਵਾਰ ਰੈਂਟ ਤੇ ਰਹਿੰਦਾ ਸੀ। ਜਿਵੇਂ ਹੀ ਵਿਦੇਸ਼ ਜਾਂਦਾ ਉਹ ਮੁੰਡਾ, ਤਾਂ ਕੁਝ ਸਮੇਂ ਬਾਅਦ ਹੀ ਕੁੜੀ ਦੇ ਨਾਲ ਗੱਲਬਾਤ ਕਰਨਾ ਵੀ ਬੰਦ ਕਰ ਦਿੰਦਾ ਅਤੇ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹ ਮੁੰਡਾ ਉੱਥੇ ਵੀ ਵਿਆਹਿਆ ਹੋਇਆ ਸੀ, ਦੋ ਵਿਆਹ ਕਰਵਾਏ ਸੀ ਅਤੇ ਇਸ ਸੋਹਣੀ ਕੁੜੀ ਦੀ, ਜਵਾਨ ਕੁੜੀ ਦੀ ਜ਼ਿੰਦਗੀ ਉਸਨੇ ਖਰਾਬ ਕਰ ਦਿੱਤੀ। ਥਾਣਾ ਬਸਤੀ ਬਾਵਾ ਖੇਲ ਦੀ ਹੱਦ ਵਿੱਚ ਪੈਂਦੇ ਮਹੱਲਾ ਕੱਚਾ ਕੋਟ ਦਾ ਇਹ ਸਾਰਾ ਮਾਮਲਾ, ਜਿੱਥੇ 2.5 ਮਹੀਨੇ ਪਹਿਲਾਂ ਹੀ ਵਿਆਹੀ ਕੁੜੀ ਦੇ ਨਾਲ ਇੰਨਾ ਮਾੜਾ ਹੋਇਆ ਕਿ ਅੱਜ ਉਸ ਦਾ ਪਰਿਵਾਰ ਰੋ ਰੋ ਕੇ ਇਨਸਾਫ ਮੰਗ ਰਿਹਾ।
ਹਾਂਜੀ ਸਰ, ਕੀ ਨਾਮ ਤੁਹਾਡਾ?
ਦਲੇਰ ਸਿੰਘ ਜੀ।
ਕੀ ਹੋਇਆ ਕੀ, ਇਹ ਗੱਲਬਾਤ ਕੀ ਹੋ ਗਿਆ ਜੀ, ਇੰਨੀ ਜਿਹੜਾ ਵੱਡਾ ਸਟੈਪ ਲੜਕੀ ਨੇ ਲੈ ਲਿਆ ਜੀ?
ਕੁੜੀ ਦਾ ਉਹ ਤੇ ਹਫਤਾ ਇੱਕ 10 ਦਿਨ ਹੋਏ ਨਾ ਆਈ ਨੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਕੋਈ ਗੱਲ ਕਰਦੀ ਰਹੀ, ਮੁੰਡਾ ਗੱਲ ਨਹੀਂ ਕਰਦਾ ਸੀ ਕੁੜੀ ਨਾਲ। ਉਹ ਕੁੜੀ ਨੂੰ ਫੋਨ ਰਾਤ ਨੂੰ ਰੋਣ ਆਈ ਸੀ, ਮੈਂ ਬੇਟੇ ਨੂੰ ਚੁੱਪ ਕਰ, ਕੀ ਹੋਇਆ, ਕੋਈ ਨਹੀਂ ਠੀਕ ਹੋ ਜਾਏਗਾ।
ਹੂੰ
ਕਹਿੰਦੀ ਨਹੀਂ, ਉਹ ਕਦੇ ਕਦੀ ਕੋਈ ਗੱਲ ਨਹੀਂ ਡੈਡੀ, ਮੈਂ ਵੀ ਮਨ ਭਰ ਆਇਆ, ਮੈਂ ਰੋਂਦੀ ਵੀ ਆ। ਮੈਂ ਸਵੇਰ ਰੋਂਦੀ ਰੋਂਦੀ ਨੇ ਸਾਨੂੰ ਕੋਈ ਨਹੀਂ ਦੱਸਿਆ। ਮੈਂ ਸਵੇਰੇ ਗੱਡੀ ਲੈ ਕੇ ਚਲਿਆ ਗਿਆ ਵਾਂ ਕੰਮ ਤੇ 6 ਵਜੇ।
ਹੂੰ
ਉਹ ਪਿੱਛੋਂ ਘਰ ਦੇ ਬੈਠੇ ਪਤਾ ਨਹੀਂ ਮੈਨੂੰ 3 ਵਜੇ 4 ਵਜੇ ਫੋਨ ਆਇਆ, ਕਹਿੰਦਾ ਕੁੜੀ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦੀ ਗੱਲ ਉਹ ਮੁੰਡਾ ਨਹੀਂ ਗੱਲ ਕਰਦਾ, ਮਹੀਨਾ ਹੋ ਗਿਆ, ਹਫ਼ਤੇ ਬਾਅਦ 22 ਦਿਨਾਂ ਬਾਅਦ ਚਲਿਆ ਗਿਆ।
ਹੂੰ
ਵਿਆਹ ਤੋਂ ਬਾਅਦ 22 ਦਿਨਾਂ ਬਾਅਦ ਚਲਿਆ ਗਿਆ। ਉਸ ਤੋਂ ਬਾਅਦ ਇੱਕ ਮਹੀਨਾ ਗੱਲ ਨਹੀਂ ਕੀਤੀ ਹੈਗੀ।
ਹੂੰ
ਇੱਕ ਮਹੀਨੇ ਬਾਅਦ ਗੱਲ ਕੀਤੀ ਤੇ ਉਹ ਮਾੜੀ ਮੋਟੀ ਗੱਲ ਕੀਤੀ, ਦਬਕੇ ਦੁਬਕੇ ਮਾਰਦਾ ਰਿਹਾ ਇਹਨੂੰ ਕੁੜੀ ਨੂੰ। ਹਾਂ ਵੀ ਮੇਰੇ ਮਾਪਿਆਂ ਨੂੰ ਕੋਈ ਨਹੀਂ ਕਹਿੰਦੇ। ਹੁਣ ਉਹਨੇ ਜੋ ਜੋ ਅਸੀਂ ਸਾਨੂੰ ਦਿੱਤਾ ਚੋਲਣ ਨੇ ਸਾਨੂੰ, ਕਹਿੰਦੀ ਆਹ ਚੀਜ਼ਾਂ ਦੇਣੀ ਨੇ, ਆਹ ਚੀਜ਼ਾਂ ਦੇਣੀਆਂ, ਸਾਰੀਆਂ ਪੂਰੀਆਂ ਕੀਤੀਆਂ ਨੇ। ਮੈਂ ਆਟੋ ਚਲਾਉਂਦਾ ਵਾ, ਆਟੋ ਚਲਾ ਕੇ ਮੈਂ ਵਿਆਹ ਕੀਤਾ। ਉਹ ਮੁੰਡਾ ਮੈਂ ਯਾਰ ਇੰਨਾ ਹੰਕਾਰ ਨਾ ਉਹਨਾਂ 'ਚ।
ਵੀ ਜਿਸ ਬੰਦੇ ਨੇ ਆਪਣੀ ਧੀ ਦੇ ਦਿੱਤੀ, ਸਾਰਾ ਕੁਝ ਕਰਤਾ, ਫਿਰ ਰਹਿ ਕੀ ਗਿਆ ਮਗਰ?
ਉਹ ਕਹਿੰਦੇ
ਪਹਿਲਾਂ ਵੀ ਦੇਖ ਕੇ ਵਿਆਹ ਕਰਵਾਇਆ ਸੀ ਉਹਨਾਂ ਨੇ।
ਆਹ ਸਾਨੂੰ ਕਿ ਅਸੀਂ ਕਿਹਾ ਚੱਲ 3 ਸਾਲ ਹੋ ਗਏ ਨੇ ਗੱਲ ਚੱਲਦੀ ਨੂੰ, ਅਸੀਂ ਕਰਦੇ ਨਹੀਂ ਸੀ, ਮਨਾ ਕਰ ਦਿੱਤਾ ਸੀ ਵਿਆਹ ਕਰਨ ਤੋਂ, ਅਸੀਂ ਕਿਹਾ ਅਸੀਂ ਨਹੀਂ ਕਰਨਾ ਹੈਗਾ।
ਹੂੰ
ਫਿਰ ਉਹ ਰਿਸ਼ਤੇਦਾਰੀ ਪੈ ਪੂ ਕੇ ਵਿੱਚ ਵਿਆਹ ਕਰ ਦਿੱਤਾ ਸੀ।
ਹੂੰ
ਉਹ ਤੋਂ ਬਾਅਦ ਇਹਨਾਂ ਨੇ ਸਾਡਾ ਇਹ ਕੰਮ ਕੀਤਾ ਤੇ ਕੁੜੀ ਨੂੰ ਮਾਰਤਾ, ਸਾਡੀ ਕੁੜੀ ਨੂੰ, ਮੇਰੀ ਕੁੜੀ ਨੂੰ।
ਨਹੀਂ, ਰਜਾਮੰਦੀ ਨਾਲ ਮੈਰਿਜ ਹੋਈ ਸੀ
ਕੀ ਨਾਮ ਕੀ ਲੜਕੇ ਦਾ ਜਿਸ ਨਾਲ ਵਿਆਹ ਹੋਇਆ ਸੀ?
ਅਮਰਿੰਦਰ ਸਿੰਘ ਮੰਨੂ।
ਵੀ ਜੀ, ਰਜਾਮੰਦੀ ਨਾਲ ਮੈਰਿਜ ਤੁਸੀਂ ਕੀਤੀ ਸੀ?
ਹਾਂ, ਰਜਾਮੰਦੀ ਨਾਲ ਹੋਇਆ ਵਿਆਹ, ਰਜਾਮੰਦੀ।
ਹੂੰ। ਫਿਰ ਰਜਾਮੰਦੀ ਤੋਂ ਬਾਅਦ ਵੀ ਕੀ ਮੁੰਡੇ ਨੂੰ ਪਸੰਦ ਨਹੀਂ ਕੁੜੀ, ਕੀ ਗੱਲਬਾਤ ਕੀ?
ਪਤਾ ਨਹੀਂ ਉਹ ਕਿਹੜੀ ਚੱਕਰ ਹੈ ਉਹਨਾਂ ਦੇ ਵਿੱਚ ਆਪਸ ਵਿੱਚ, ਜਿਹੜੇ ਕੋਈ ਕੀ ਚੱਲ ਰਿਹਾ ਕੀ ਨਹੀਂ। ਮੈਂ ਕੁੜੀ ਦੱਸਿਆ ਨਹੀਂ ਕੁੜੀ ਨੂੰ ਸਾਨੂੰ।
ਹੂੰ।
ਮੈਂ ਸ਼ਾਮ ਨੂੰ ਤਾਂ ਕੁੜੀ ਹੱਸ ਕੇ ਮਿਲਦੀ ਸੀ, ਸਵੇਰੇ ਰਾਤੀ ਰੋ ਰੋ ਕੇ ਸੌਂਦੀ ਸੀ।
ਨਹੀਂ, ਲਾਸਟ ਕਦੋਂ ਗੱਲਬਾਤ ਹੋਈ ਹੈ? ਤੁਹਾਡੇ ਨਾਲ ਹੋਈ ਕਿ ਮਦਰ ਨਾਲ ਹੋਈ ਸੀ ਲੜਕੀ ਦੀ ਗੱਲ ਆਪਣੀ?
ਮੇਰੇ ਮਦਰ ਨਾਲ ਹੀ। ਮੈਂ ਤਾਂ ਕੰਮ ਤੇ ਸੀ, ਹੁਣ ਆਇਆ ਕੰਮ ਤੋਂ ਮੈਂ।
ਨਹੀਂ ਨਹੀਂ, ਅੱਜ ਹੋਈ ਸੀ ਗੱਲ?
ਮੇਰੀ ਨਹੀਂ ਗੱਲ ਹੋਈ।
ਲਾਸਟ ਕੋਈ ਗੱਲ ਨਹੀਂ ਹੋਈ?
ਗੱਲ ਕੋਈ ਮੈਂ ਤਾਂ ਗੱਲ ਦੇਖਿਆ ਨਹੀਂ ਉਹਨੂੰ, ਮੈਂ ਤੇ ਹੁਣ ਉਹਨੂੰ ਮਰੀ ਨੂੰ ਦੇਖਿਆ ਬਸ ਆ ਕੇ।
ਪਰ ਜਿੱਦਾਂ ਤੁਸੀਂ ਦੱਸ ਰਹੇ ਕਿ ਗੱਲ ਨਹੀਂ ਹੁੰਦੀ ਸੀ ਜਾਂ ਬਾਹਰ ਫੋਨ ਤੇ ਲੜਕਾ ਗੱਲ ਨਹੀਂ ਕਰਦਾ ਸੀ ਕੁੜੀ ਨਾਲ, ਉਹਨੇ ਦੱਸਿਆ ਤੁਹਾਨੂੰ ਪਹਿਲਾਂ ਵੀ ਕਿ ਮੇਰੇ ਨਾਲ ਗੱਲ ਨਹੀਂ ਕਰਦਾ ਜਾਂ ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ?
ਹਾਂਜੀ, ਮੈਨੂੰ ਨਹੀਂ ਦੱਸਿਆ ਨਹੀਂ, ਉਹ ਮਾਂ ਨੂੰ ਮਾੜੀ ਮੋਟੀ ਗੱਲ ਦੱਸ ਦਿੰਦੀ ਸੀ, ਮੈਨੂੰ ਨਹੀਂ ਦੱਸਦੀ ਸੀ।
ਹੂੰ।
ਕੋਈ ਜਵਾਈ।
ਅਸੀਂ ਇਹਨਾਂ ਜਿੰਨੇ ਵੀ ਪੂਰੀ ਫੈਮਿਲੀ ਹੈ, ਇਹਨਾਂ ਦੀ ਜਿਹੜੀ ਪੂਰੀ ਫੈਮਿਲੀ ਹੈ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਵਾ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ ਬੀਤ ਰਹੀ ਹੈ।
ਅੱਜ ਸਾਡੀ ਧੀ ਇਹਨਾਂ ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾ ਜਾਵੇ। ਜਿਹੜੇ ਇਹਨਾਂ ਨੇ ਕਿਸੇ ਹੋਰ ਇਹ ਕਿਸੇ ਕਿਸੇ ਹੋਰ ਦੀ ਧੀ ਨਾਲ ਇਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਇਹੋ ਜਿਹਿਆਂ ਨੂੰ ਹਮੇਸ਼ਾ ਇਹੋ ਜਿਹਿਆਂ ਨੂੰ ਫੜ ਕੇ ਨਾ ਉਮਰ ਭਰ ਲਈ ਇਹੋ ਜਿਹਿਆਂ ਨੂੰ ਕੈਦ ਦੀ ਸਜ਼ਾ ਮਿਲਣੀ ਚਾਹੀਦੀ।
ਠੀਕ।
ਸਾਰੀ ਉਮਰ ਜਦੋਂ ਇਹਨਾਂ ਨੂੰ ਕੈਦ ਮਿਲੇਗੀ ਨਾ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ।
ਵੀ ਆਪਣੀ ਬੇਟੀ 22 ਸਾਲ ਦੀ, ਸਾਡੇ ਮੇਰੇ ਵੱਡੇ ਭਾਈ ਸਾਹਿਬ ਹੀ ਲੱਗਦੇ ਆ ਜੀ।
ਆਈਡੀ ਤਾਂ ਜੀ ਜੀ
ਆਪਣੇ ਬਹੁਤ ਪਿਆਰ ਹੈ ਇਸ ਪਰਿਵਾਰ ਦੇ ਨਾਲ। ਸਾਡੇ ਸਾਬਕਾ ਕੌਂਸਲ ਜਥੇਦਾਰ ਸਾਹਿਬ ਉਹਨਾਂ ਦੇ ਪਰਿਵਾਰ ਚੋਂ ਸੀ ਤੇ ਹਜੇ 3 ਮਹੀਨੇ ਹੋਏ ਸੀ ਤੇ ਲੜਕਾ ਮੇਰੇ ਖਿਆਲ ਜੋ ਇਹਨਾਂ ਨੇ ਦੱਸਿਆ ਵੀ ਬਾਹਰ ਚਲੇ ਗਿਆ 22 ਦਿਨ ਰਹਿ ਕੇ, ਔਰ ਬਾਅਦ ਚ ਗੁੱਡੀ ਨੂੰ ਪਤਾ ਲੱਗਾ ਵੀ ਸ਼ਾਇਦ ਉਹਨੇ ਉੱਥੇ ਵੀ ਵਿਆਹ ਕਰਾਇਆ ਹੋਇਆ।
ਜੀ। ਅੱਛਾ ਜੀ।
ਤੋ ਇਦਾਂ ਹੀ ਥੋੜੀ ਤੰਗ ਪਰੇਸ਼ਾਨੀ ਵੀ ਇਹਨਾਂ ਨੇ ਦੱਸੀ ਵੀ ਸੀਗੀ, ਕਿਉਂਕਿ ਇੱਥੇ ਕਿਰਾਏ ਤੇ ਰਹਿ ਰਹੇ ਸੀ ਔਰ ਜ਼ਰੂਰਤਾਂ ਉਹਨਾਂ ਦੀਆਂ ਸ਼ਾਇਦ ਇਹਨਾਂ ਨੇ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੰਦਰੋਂ ਹੀ ਅੰਦਰ ਮੈਂ ਕਿਹਾ ਕੁੜੀ ਸਾਡੀ ਤੰਗ ਰਹੀ ਹੈ ਜੀ, ਜਿਹਦਾ ਕਰਕੇ ਐਡਾ ਐਕਸਟਰੀਮ ਸਟੈਪ ਉਸ ਲੜਕੀ ਨੇ ਲਿਆ।
ਹੂੰ। ਅੱਛਾ, ਬਾਹਰ ਵੀ ਲੜਕੇ ਨੇ ਵੀ ਮਤਲਬ ਉੱਥੇ ਵਿਆਹ ਕਰਾਇਆ ਸੀ?
ਹਾਂਜੀ, ਜੋ ਹਾਂਜੀ ਦੱਸਦੇ ਆ ਪਰਿਵਾਰ ਵਾਲੇ, ਇਹੀ ਦੱਸਿਆ ਗਿਆ।
ਨਹੀਂ, ਇਸ ਵਿਆਹ ਤੋਂ ਪਹਿਲਾਂ ਵਿਆਹ ਹੋਇਆ ਸੀਗਾ ਉੱਥੇ?
ਬਾਕੀ ਭਾਜੀ ਹੁਣੀ ਵੱਡੇ ਖੜੇ ਆ, ਇਹਨਾਂ ਨੇ ਸਾਰਿਆਂ ਨੇ ਹੁਣ, ਕਿਉਂਕਿ ਇਹਨਾਂ ਨੂੰ ਹੁਣ ਹੀ ਪਤਾ ਲੱਗਾ।
ਹੂੰ। ਠੀਕ ਹੈ। ਤੇ ਸੰਧੂ ਸਾਹਿਬ, ਕਿੰਨੇ ਕੁ ਵਜੇ ਘਟਨਾ ਸਾਰੀ ਹੋਈ ਹੈ?
ਇਹ ਲਗਭਗ 3:30 ਵਜੇ ਮਤਲਬ ਜੀ ਇਹ ਪਤਾ ਲੱਗ ਗਿਆ ਸੀਗਾ, 3, 3:30 ਦੇ ਵਿੱਚ ਵਿੱਚ।
ਕੋਈ ਪੁਲਿਸ? ਹੂੰ
ਮੈਂ ਹਜੇ ਮੇਰੇ ਖਿਆਲ ਜਾਂਚ ਕਰ ਰਹੇ ਆ।
ਹੂੰ।
ਸਾਨੂੰ ਇਨਸਾਫ ਚਾਹੀਦਾ।
ਇਹ ਤਾਰਾ ਸਿੰਘ ਐਵਨਿਊ ਦੇ ਵਿੱਚ ਆ ਜਾਓ। ਅਸੀਂ ਆਏ ਹਾਂ, ਆ ਕੇ ਦੇਖਿਆ ਕਿ ਲੜਕੀ ਪਹਿਲਾਂ ਇਹ ਲੈ ਗਏ ਸੀਗੇ ਉੱਥੇ ਪੀਜੀਆਈ ਹਸਪੀਟਲ, ਉਹਨਾਂ ਨੇ ਡੈੱਡ ਕਰਾਰ ਕਰਤਾ, ਇੱਥੇ ਲੈ ਗਏ।
ਕਿਹੜੇ ਹਸਪੀਟਲ ਲੈ ਗਏ ਸੀ ਜੀ ਪਹਿਲਾਂ?
ਇਹ ਦੱਸ ਰਹੇ ਪਤਾ ਨਹੀਂ ਪਹਿਲਾਂ ਜੰਮੂ ਦੇ ਦੱਸ ਰਹੇ ਆ ਜਾਂ ਫਿਰ ਉਸ ਤੋਂ ਬਾਅਦ ਕਹਿੰਦੇ ਨਾਸਾ ਦੇ ਲੈ ਗਏ।
ਅੱਛਾ ਜੀ।
ਨਾਸਾ ਵਾਲਿਆਂ ਨੇ ਕਹਿੰਦੇ ਡਿਕਲੇਅਰ ਕਰਤਾ ਹੈਗਾ ਕਿ ਲੜਕੀ ਡੈੱਡ ਹੋਈ।
ਤੁਸੀਂ ਬਿਆਨ ਸਾਰੇ ਅੰਦਰ ਲਿਖੇ ਹੈਗੇ, ਆਪਣੇ ਕੀ ਬਿਆਨ ਦੇ ਰਹੇ ਹੈਗੇ ਤੇ ਉਹਦੇ ਵਿੱਚ ਕੀ ਆਪਣੀ ਕਾਰਵਾਈ ਕਰ ਰਹੇ ਹੋ?
ਇਹ ਬਿਆਨ ਤਾਂ ਹਜੇ ਇਹਨਾਂ ਦੀ ਸਟੇਟਮੈਂਟ ਲੈ ਰਹੇ ਆ ਤੇ ਉਹ ਸਿਰਫ ਹਜੇ ਇਹੀ ਦੱਸ ਰਿਹਾ ਕਿ ਇਹ ਸਹੁਰਾ ਪਰਿਵਾਰ ਤੋਂ ਪੀੜਤ ਆ, ਇਹਨਾਂ ਦੇ ਕਹਿਣ ਮੁਤਾਬਕ।
ਹੂੰ ਹੂੰ।
ਹਾਂਜੀ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ ਸਰ, ਆਪਣਾ ਨਾਮ ਦੱਸ ਦਿਓ, ਕਿਹੜੇ ਥਾਣੇ ਤੋਂ ਹੈ?
ਮੈਂ ਤਾਂ ASI Jagrup Singh.